ਲਾਗੇ ਆਇਆ, ਬੋਲ ਕੇ ਆਵਾਜ਼ ਆ ਜੂਗੀ ਵਿੱਚ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਰਾਜੇਕੋ ਤੋਂ, ਸਰਕਲ ਇੰਚਾਰਜ਼ ਆਮ ਆਦਮੀ ਪਾਰਟੀ। ਮੈਂ ਸਰਪੰਚੀ ਦੇ ਕਾਗਜ਼ ਭਰੇ ਸੀ ਪਿੰਡ ਰਾਜੋਕਾ ਤੋਂ ਦੋ ਹਜ਼ਾਰ ਚੌਵੀ ਦੀ ਸਰਪੰਚੀ ਵਾਸਤੇ, ਚੋਣਾਂ ਵਾਸਤੇ, ਤੇ ਮੈਂ ਸਰਪੰਚੀ ਦੇ ਕਾਗਜ਼ ਦਾਖਲ ਕੀਤੇ ਸੀ। ਨਾਲ ਮੇਰੇ ਗਿਆਰਾਂ ਪੰਚਾਇਤ ਪੰਚਾਂ ਦੇ ਕਾਗਜ਼ ਦਾਖਲ ਹੋਏ ਸੀ ਤੇ ਜਿਹੜੇ ਮੇਰੇ ਕਾਗਜ਼ ਆ, ਉਹ ਸਾਰੇ ਦੇ ਸਾਰੇ ਹੀ ਗਲਤ ਪਾਏ ਗਏ ਆ। ਪਰਸੋਂ ਦਾ ਚਾਰ ਪੰਜ ਦਿਨ ਪਰਸੋਂ ਦੇ ਲੱਗੇ ਹੋਏ ਆ। ਪਹਿਲਾਂ ਤਾਂ ਸਾਡੇ ਪਿੰਡ ਦੀ ਲਿਸਟ ਨਹੀਂ ਲੱਗੀ। ਜੇ ਮਹਿਕਮੇ ਦੇ ਦਬਾਅ ਪਾ ਕੇ ਲਿਸਟ ਲਵਾਈ ਆ ਬਾਹਰ ਬਲਾਕ ਦੇ, ਤੇ ਉਹਦੇ ਵਿੱਚ ਇੱਕੇ ਹੀ ਧੜੇ ਦੇ ਨਾਂ ਨਾ ਸਾਰੇ। ਸਾਡੀਆਂ ਤੇਰਾਂ ਫਾਈਲਾਂ ਜਮ੍ਹਾਂ ਹੋਈਆਂ, ਉਹ ਤੇਰਾਂ ਦੀਆਂ ਤੇਰਾਂ ਹੀ ਗਲਤ ਪਾਈਆਂ ਗਈਆਂ ਤੇ ਦੂਜੀ ਧੜੇ ਦੀਆਂ ਜਿੰਨੀਆਂ ਵੀ ਇੱਕ ਵੱਡੇ ਸਾਰੀਆਂ ਸਹੀ ਪਾਈਆਂ ਗਈਆਂ। ਤੇ ਮੈਂ ਇਹੀ ਵੀਡੀਓ ਸਾਹਿਬ ਨਾਲ ਸਵਾਲ ਕੀਤਾ ਕਿ ਸਾਨੂੰ ਇਹਦੇ ਵਿੱਚ ਸਾਡੀਆਂ ਇੱਕ ਦੋ ਫਾਈਲਾਂ ਵੀ ਸਾਰੀਆਂ ਹੀ ਸਾਰੀਆਂ ਸਾਡੀਆਂ ਫਾਈਲਾਂ ਗਲਤ ਸੀ। ਅਸੀਂ ਪਹਿਲਾਂ ਬੜੇ ਤਰੀਕੇ ਨਾਲ ਸਾਰੇ ਡਾਕੂਮੈਂਟ ਲਾ ਕੇ ਤੇ ਚੰਗੇ ਐਡਵੋਕੇਟ ਤੋਂ ਭਰਵਾਈਆਂ ਵਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਡੀਆਂ ਫਾਈਲਾਂ 'ਚ ਕੋਈ ਕਮੀ ਸੀ। ਬਸ ਸਾਡੇ ਹਲਕਾ ਵਿਧਾਇਕ ਜਿਹੜੇ, ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਹੈ ਵੀ ਜਿਹੜਾ ਸਾਡੀਆਂ ਸਾਰੀਆਂ ਹੀ ਫਾਈਲਾਂ ਖਾਰਜ ਕਰਕੇ ਤੇ ਇੱਕੇ ਧੜੇ ਦੀਆਂ ਫਾਈਲਾਂ ਤੇ ਇੱਕੇ ਧੜੇ ਨੂੰ ਪੰਚ ਸਰਪੰਚ ਉਹਦੇ ਚੁਣੇ ਗਏ ਆ। ਇਹਦੇ 'ਚ ਕੋਈ ਸਰਬਸੰਮਤੀ ਨਹੀਂ। ਤੇ ਅਸੀਂ ਕੋਈ ਕੱਲ੍ਹ ਨੂੰ ਵਿਧਾਇਕ ਸਾਹਿਬ ਕਹਿਣਗੇ ਵੀ ਮੈਂ ਫਲਾਣੇ ਪਿੰਡ ਵੀ ਇਹੋ ਹੀ ਆ, ਇੱਕ ਧਿਰ ਤੇ ਸੰਮਤੀਆਂ ਨਹੀਂ ਹੋ ਰਹੀਆਂ, ਇੱਕ ਧਿਰ ਦੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ ਤੇ ਇੱਕ ਧਿਰ ਦੇ ਬਹਾਲ ਕੀਤੇ ਜਾਂਦੇ ਆ, ਤੇ ਉੱਥੇ ਲਿਸਟ ਕਾਗਜ਼ਾਂ ਦੇ ਵਿੱਚ ਕਾਨੂੰਨੀ ਤੌਰ ਤੇ ਕਹਿੰਦੇ ਵੀ ਇਹ ਸੰਮਤੀਆਂ ਹੋਈਆਂ, ਸੰਮਤੀ ਕੋਈ ਨਹੀਂ। ਹੁਣ ਅਸੀਂ ਜਿਹੜੀ ਆ ਕੋਰਟ ਵੱਲ ਨੂੰ ਤਿਆਰੀ ਕਰਨ ਡਏ ਆ ਆਪਣੀ। ਹੁਣ ਡੀਸੀ ਸਾਹਿਬ ਕੋਲ ਚੱਲੇ ਆ, ਪੁੱਛਦੇ ਆ ਡੀਸੀ ਸਾਹਿਬ ਕੀ ਰਿਪੋਰਟ ਦਿੰਦੇ ਸਾਨੂੰ, ਕੀ ਦੱਸਦੇ ਆ। ਹੁਣ ਡੀਸੀ ਸਾਹਿਬ ਤੋਂ ਬਾਅਦ ਫਿਰ ਅਸੀਂ ਕੋਰਟ ਨੂੰ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਬੇਨਤੀ ਹੋਰ ਵੀ ਬੇਨਤੀ ਕਰਦਾ, ਪਿੰਡ ਸੰਗਤ ਰਾਜੋਕਿਆਂ ਨੂੰ ਬੇਨਤੀ ਆ, ਤੁਸੀਂ ਘਬਰਾਉਣਾ ਨਹੀਂ। ਅਸੀਂ ਕੋਰਟ 'ਚ ਘੜੀਸਾਂਗੇ ਇਹਨਾਂ ਨੂੰ ਤੇ ਸਰਪੰਚ ਕੋਈ ਦਸ ਦਿਨ ਜਾਂ ਪੰਜ ਦਿਨ ਤੱਕ ਇਹ ਬਣਨਗੇ। ਲੰਮਾ ਸਮਾਂ ਸਰਪੰਚ ਹੀ ਨਹੀਂ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।